ਇਸ ਈ-ਰਿਕਸ਼ਾ ਵਾਲੇ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਇਹ ਵੀਡੀਓ ਲੁਧਿਆਣਾ ਦੇ ਲਹਾਰਾ ਪਿੰਡ ਦੀ ਹੈ, ਜਿੱਥੇ ਉਸ ਸਮੇਂ ਮੁੰਡੇ ਨੂੰ ਲੋਕਾਂ ਨੇ ਗੀਚੀ ਤੋਂ ਫੜ ਕੇ ਛਿੱਤਰ ਪਰੇਡ ਕਰ ਦਿੱਤੀ, ਜਦੋਂ ਇਸ ਮੁੰਡੇ ਨੇ ਇੱਕ ਕੁੜੀ ਦੇ ਨਾਲ ਛੇੜਛਾੜ ਕੀਤੀ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਸਥਾਨਕ ਲੋਕਾਂ ਨੇ ਮੀਡੀਆ ਨੂੰ ਦੱਸੀ ਹੈ। ਇਹ ਮੁੰਡਾ ਇੱਕ ਕੁੜੀ ਦੇ ਨਾਲ ਛੇੜਛਾੜ ਕਰ ਰਿਹਾ ਸੀ, ਪਰ ਅੱਗਿਓਂ ਉਹ ਕੁੜੀ ਵੀ ਦਲੇਰ ਨਿਕਲੀ, ਜਿਸ ਨੇ ਰੌਲਾ ਪਾ ਦਿੱਤਾ। ਐਨੇ 'ਚ ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਮੁੰਡੇ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਤੇ ਫਿਰ ਐਸਾ ਆਸ਼ਕੀ ਦਾ ਭੂਤ ਉਤਾਰਿਆ ਕਿ ਹੁਣ ਇਹ ਛੇੜਨ ਦੀ ਗੱਲ ਤਾਂ ਦੂਰ ਰਹੀ, ਕਿਸੇ ਕੁੜੀ ਵੱਲ ਅੱਖ ਚੱਕ ਕੇ ਵੀ ਨਹੀਂ ਦੇਖੇਗਾ, ਕਿਉਂਕਿ ਸਥਾਨਕ ਲੋਕਾਂ ਨੇ ਜੋ ਇਸ ਦੀ ਤਸੱਲੀ ਕਰਵਾ ਦਿੱਤੀ। ਪਰ ਉੱਥੇ ਹੀ ਕੁਝ ਰਹਿਮ ਦਿਲ ਲੋਕਾਂ ਦੇ ਕਹਿਣ ਤੇ ਛਿੱਤਰ ਪਰੇਡ ਕਰਨ ਤੋਂ ਬਾਅਦ ਮੁੰਡੇ ਨੂੰ ਛੱਡ ਦਿੱਤਾ ਗਿਆ। ਫਿਰ ਉਹ ਆਪਣੀ ਰਿਕਸ਼ਾ ਲੈ ਕੇ ਰਫੂ ਚੱਕਰ ਹੋ ਗਿਆ। ਸੋ ਅਸੀਂ ਵੀ Haqeeqat TV Punjabi ਜਰੀਏ ਕੁੜੀਆਂ ਅਤੇ ਔਰਤਾਂ ਨੂੰ ਇਹੀ ਮਸ਼ਵਰਾ ਦੇਣਾ ਚਾਹਾਂਗੇ ਕਿ ਜੇਕਰ ਅਜਿਹੀ ਛੇੜਖਾਨੀ ਕਿਸੇ ਨਾਲ ਵੀ ਹੁੰਦੀ ਹੈ ਤਾਂ ਤੁਸੀਂ ਵੀ ਉਸ ਦੇ ਖਿਲਾਫ ਆਵਾਜ਼ ਬੁਲੰਦ ਕਰੋ। ਇਸ ਈ-ਰਿਕਸ਼ਾ ਵਾਲੇ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਦਰਅਸਲ ਇਹ ਵੀਡੀਓ ਲੁਧਿਆਣਾ ਦੇ ਲਹਾਰਾ ਪਿੰਡ ਦੀ ਹੈ, ਜਿੱਥੇ ਉਸ ਸਮੇਂ ਮੁੰਡੇ ਨੂੰ ਲੋਕਾਂ ਨੇ ਗੀਚੀ ਤੋਂ ਫੜ ਕੇ ਛਿੱਤਰ ਪਰੇਡ ਕਰ ਦਿੱਤੀ, ਜਦੋਂ ਇਸ ਮੁੰਡੇ ਨੇ ਇੱਕ ਕੁੜੀ ਦੇ ਨਾਲ ਛੇੜਛਾੜ ਕੀਤੀ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਸਥਾਨਕ ਲੋਕਾਂ ਨੇ ਮੀਡੀਆ ਨੂੰ ਦੱਸੀ ਹੈ। ਇਹ ਮੁੰਡਾ ਇੱਕ ਕੁੜੀ ਦੇ ਨਾਲ ਛੇੜਛਾੜ ਕਰ ਰਿਹਾ ਸੀ, ਪਰ ਅੱਗਿਓਂ ਉਹ ਕੁੜੀ ਵੀ ਦਲੇਰ ਨਿਕਲੀ, ਜਿਸ ਨੇ ਰੌਲਾ ਪਾ ਦਿੱਤਾ। ਐਨੇ 'ਚ ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਮੁੰਡੇ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਤੇ ਫਿਰ ਐਸਾ ਆਸ਼ਕੀ ਦਾ ਭੂਤ ਉਤਾਰਿਆ ਕਿ ਹੁਣ ਇਹ ਛੇੜਨ ਦੀ ਗੱਲ ਤਾਂ ਦੂਰ ਰਹੀ, ਕਿਸੇ ਕੁੜੀ ਵੱਲ ਅੱਖ ਚੱਕ ਕੇ ਵੀ ਨਹੀਂ ਦੇਖੇਗਾ, ਕਿਉਂਕਿ ਸਥਾਨਕ ਲੋਕਾਂ ਨੇ ਜੋ ਇਸ ਦੀ ਤਸੱਲੀ ਕਰਵਾ ਦਿੱਤੀ। ਪਰ ਉੱਥੇ ਹੀ ਕੁਝ ਰਹਿਮ ਦਿਲ ਲੋਕਾਂ ਦੇ ਕਹਿਣ ਤੇ ਛਿੱਤਰ ਪਰੇਡ ਕਰਨ ਤੋਂ ਬਾਅਦ ਮੁੰਡੇ ਨੂੰ ਛੱਡ ਦਿੱਤਾ ਗਿਆ। ਫਿਰ ਉਹ ਆਪਣੀ ਰਿਕਸ਼ਾ ਲੈ ਕੇ ਰਫੂ ਚੱਕਰ ਹੋ ਗਿਆ। ਸੋ ਅਸੀਂ ਵੀ Haqeeqat TV Punjabi ਜਰੀਏ ਕੁੜੀਆਂ ਅਤੇ ਔਰਤਾਂ ਨੂੰ ਇਹੀ ਮਸ਼ਵਰਾ ਦੇਣਾ ਚਾਹਾਂਗੇ ਕਿ ਜੇਕਰ ਅਜਿਹੀ ਛੇੜਖਾਨੀ ਕਿਸੇ ਨਾਲ ਵੀ ਹੁੰਦੀ ਹੈ ਤਾਂ ਤੁਸੀਂ ਵੀ ਉਸ ਦੇ ਖਿਲਾਫ ਆਵਾਜ਼ ਬੁਲੰਦ ਕਰੋ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।